ਸਾਡੇ ਘਰ ਕੋਈ ਪ੍ਰਾਹੁਣਾ ਨਹੀਂ ਆਂਦਾ ਹੈਗਾ ਡਰਦਾ ਮਾਰਾ ਕਿ ਕਿਤੇ ਪਾਣੀ ਨਾ ਘੁੱਟ ਪੀਣਾ ਪੈ ਜਾਵੇ ਇਹਨਾਂ ਦੇ ਘਰੋਂ।
ਛੇ ਮਹੀਨੇ ਤੋਂ ਲਗਾਤਾਰ ਪਾਣੀ ਜਿਹੜਾ ਰੁਕ ਨਹੀਂ ਰਿਹਾ, ਇੱਦਾਂ ਹੀ ਤਲਾਬ ਲੱਗਾ ਰਹਿੰਦਾ ਆ। ਲੋਕੀ ਬਿਮਾਰੀਆਂ ਵੀ ਲੱਗ ਰਹੀਆਂ ਆ, ਪਰੇਸ਼ਾਨ ਆ। ਦੋ ਬੱਚਿਆਂ ਦੀ ਪਹਿਲਾਂ ਮੌਤ ਹੋ ਚੁੱਕੀ ਆ।
ਨਾ ਤਾਂ ਬਰਸਾਤ ਹੋਈ ਹੈ ਅਤੇ ਨਾ ਹੀ ਉਸ ਜਗ੍ਹਾ ਦੇ ਉੱਤੇ ਕਿਸੇ ਵੀ ਤਰੀਕੇ ਦਾ ਸੀਵਰੇਜ ਦੀ ਦਿੱਕਤ ਹੈ, ਪਰ ਪਾਣੀ ਇਸ ਤਰੀਕੇ ਦੇ ਨਾਲ ਖੜਾ ਹੈ ਕਿ ਲੋਕਾਂ ਦੇ ਘਰ ਦੇ ਵਿੱਚ ਪਾਣੀ ਜਿਹੜਾ ਹੈ ਉਹ ਵੜਦਾ ਹੋਇਆ ਨਜ਼ਰ ਆ ਰਿਹਾ ਹੈ। ਐਮਐਲਏ, ਐਮਪੀ ਕੋਈ ਨਹੀਂ ਆਇਆ ਇੱਥੇ?
ਕੋਈ ਕੰਜਰ ਨਹੀਂ ਮਰਿਆ ਇੱਥੇ, ਕੋਈ ਨਹੀਂ ਮਰਿਆ, ਨਾ ਕੋਈ ਬੀਜੇਪੀ ਵਾਲਾ, ਨਾ ਕੋਈ ਝਾੜੂ ਵਾਲਾ ਤੇ ਨਾ ਕੋਈ ਪੰਜੇ ਵਾਲਾ, ਕੋਈ ਨਹੀਂ ਮਰਿਆ ਇੱਥੇ।
ਆਹ ਜੋ ਮਸਲਾ ਕਿਉਂ ਨਹੀਂ ਕਰਦੇ? ਗੰਦਾ ਪਾਣੀ ਪਿਲਾਉਂਦੇ ਆ ਲੋਕਾਂ ਨੂੰ ਕਿਸ ਵਾਸਤੇ? ਫਿਰ ਵੋਟਾਂ ਲੈਣ ਆਉਂਦੇ ਨੇ, ਵੋਟਾਂ ਕਿਸ ਵਾਸਤੇ ਲੈਣ ਆਉਂਦੇ ਨੇ? ਜੇ ਅਸਲਾ ਮਸਲਾ ਨਹੀਂ ਕਰਨਾ, ਕਾਹਦੇ ਵਾਸਤੇ ਫਿਰ ਆਉਂਦੇ ਨੇ ਦੌੜਦੇ?
ਜੇ ਅਸੀਂ ਪਾਣੀ ਪੀਣ ਵਾਲਾ ਮੰਗਦੇ ਆ ਤੇ ਫਿਰ ਸਾਨੂੰ ਆਹ ਗੰਦਗੀ ਝੱਲਣੀ ਪੈਣੀ ਆ। ਜੇ ਅਸੀਂ ਇਹ ਗੰਦਗੀ ਨਹੀਂ ਝੱਲਦੇ ਤਾਂ ਸਾਨੂੰ ਪਾਣੀ ਨਹੀਂ ਪੀਣ ਵਾਲਾ ਮਿਲਣਾ ਹੈਗਾ।
ਇਹਨਾਂ ਮਰ ਜਾਣੇ ਆਸੇ ਨੇ ਕਿਤੇ ਕੰਜਰ ਮਰ ਜਾਣਾ ਉੱਤਰ ਆਸੇ ਕਰ ਨਾ ਹੀ ਰਹਿਣਾ ਥੂਰ ਵੋਟਾਂ ਲੈਣ ਜੋਗੇ ਤੇ ਨਾ ਹੀ ਇਹਨਾਂ ਨੂੰ ਵੋਟਾਂ ਪਾਣਗੀਆਂ। ਜਿਹੜਾ ਸਾਡੇ ਦੁਆਲੇ ਆਏਗਾ ਨਾ, ਹੁਣ ਅਸੀਂ ਉਹਨੂੰ ਜੁੱਤੀਆਂ ਮਾਰ ਕੇ ਕੱਢਣਾ ਹੋਵੇ।
ਜਿ- ਜਿੱਦਣ ਦਾ ਕੌਂਸਲਰ ਇੱਥੇ ਆਪਣੇ ਐਮਐਲਏ ਸ਼੍ਰੀ ਅਵਤਾਰ ਹੈਨਰੀ ਜੀ ਜਿਹੜੇ ਬਣੇ ਆ, ਹਜੇ ਤੱਕ ਸਾਡੇ ਰਾਮਨਗਰ ਦੇ ਵਿੱਚ ਉਹਨਾਂ ਨੇ ਫੇਰੀ ਨਹੀਂ ਪਾਈ। ਮੈਂ ਕਹਿੰਦੀ ਕਿ ਅੱਜ ਆਉਣ, ਮੈਨੂੰ ਏਦਾਂ ਪਾਣੀ ਵਿੱਚੋਂ ਲੰਘ ਕੇ ਦਿਖਾਣ, ਸਾਡੇ ਬੱਚੇ ਜਿਹੜੇ ਯੂਨੀਫਾਰਮਾਂ ਦੇ ਵਿੱਚ ਜਾ- ਜਾਂਦੇ ਆ। ਤੇ ਦੂਜੀ ਗੱਲ, ਸਾਡੀ ਮਾਰਕੀਟ ਵਾਲਿਆਂ ਦਾ ਹਾਲ ਦੇਖੋ ਜਾ ਕੇ ਕੀ ਹੋ ਰਿਹਾ ਆ। ਜਿਹੜੇ ਜਿਨ੍ਹਾਂ ਨੇ ਦੁਕਾਨਾਂ ਪਾਈਆਂ ਆ, ਉਹ ਵਿਚਾਰੇ ਰੋਣ ਲੱਗੇ ਹੋਏ ਆ ਕਿ ਸਾਡਾ ਮਾਲ ਨਹੀਂ ਵਿਕਦਾ ਪਿਆ ਹੈਗਾ। ਗੰਦਾ ਪਾਣੀ, ਹੁਣ ਵੀ ਤੁਸੀਂ ਕਿਸੇ ਵੀ ਘਰ 'ਚ ਮੋਟਰ ਲਾ ਕੇ ਦੇਖੋ, ਤੁਹਾਨੂੰ ਇੰਨੀ ਕੁ ਬਦਬੂ ਆਉਣੀ ਆ ਨਾ, ਉੱਥੇ ਖੜੇ ਹੋਣ ਨੂੰ ਦਿਲ ਨਹੀਂ ਕਰਦਾ। ਐਦਾਂ ਦਾ ਪਾਣੀ ਸਾਡੇ ਲੋਕ ਮਜਬੂਰ ਹੋ ਕੇ ਪੀ ਰਹੇ ਆ।
ਜਲੰਧਰ ਦੇ ਵਿੱਚ ਜਿੱਥੇ ਤੁਹਾਨੂੰ ਪੋਰਸ਼ ਏਰੀਏ ਦੇਖਣ ਨੂੰ ਮਿਲਦੇ ਹੋਣਗੇ, ਪਰ ਜਲੰਧਰ ਦਾ ਅੱਜ ਤੁਹਾਨੂੰ ਇੱਕ ਅਜਿਹਾ ਏਰੀਆ ਵੀ ਦਿਖਾਵਾਂਗੇ ਜਿੱਥੇ ਨਾ ਤਾਂ ਬਰਸਾਤ ਹੋਈ ਹੈ ਅਤੇ ਨਾ ਹੀ ਉਸ ਜਗ੍ਹਾ ਦੇ ਉੱਤੇ ਕਿਸੇ ਵੀ ਤਰੀਕੇ ਦਾ ਸੀਵਰੇਜ ਦੀ ਦਿੱਕਤ ਹੈ, ਪਰ ਪਾਣੀ ਇਸ ਤਰੀਕੇ ਦੇ ਨਾਲ ਖੜਾ ਹੈ ਕਿ ਲੋਕਾਂ ਦੇ ਘਰ ਦੇ ਵਿੱਚ ਪਾਣੀ ਜਿਹੜਾ ਹੈ ਉਹ ਵੜਦਾ ਹੋਇਆ ਨਜ਼ਰ ਆ ਰਿਹਾ ਹੈ। ਨਾ ਤਾਂ ਪ੍ਰਸ਼ਾਸਨ ਇਸ ਉੱਪਰ ਕਿਸੇ ਵੀ ਤਰੀਕੇ ਦੀ ਜਿਹੜੀ ਉਹ ਟਿੱਪਣੀ ਕਰ ਰਿਹਾ ਹੈ ਅਤੇ ਨਾ ਹੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕਿਸੇ ਵੀ ਤਰੀਕੇ ਦਾ ਇਸ ਜਗ੍ਹਾ ਦਾ ਹੱਲ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਜ਼ਰੂਰ ਦੇਖੋ। ਅ, ਇਹ ਗਾਂਧੀ ਕੈਂਪ ਏਰੀਆ ਹੈ, ਜਿਸ ਜਗ੍ਹਾ ਦੇ ਅ, ਵਿੱਚ ਜੇਕਰ ਤੁਸੀਂ ਵੜੋਗੇ ਤੇ ਹਰੇਕ ਘਰ, ਹਰੇਕ ਮਹੱਲਾ, ਹਰੇਕ ਇਲਾਕਾ ਜਿਹੜਾ ਹੈਗਾ ਹੈ, ਅ, ਉਸ ਜਗ੍ਹਾ ਦੇ ਉੱਤੇ ਜਿਹੜਾ ਹੈ ਪਾਣੀ ਹੀ ਪਾਣੀ ਜਿਹੜਾ ਹੈ ਉਹ ਭਰਿਆ ਹੋਇਆ ਹੈ। ਜੇਕਰ ਤੁਸੀਂ ਇਸ ਥਾਂ ਤੋਂ ਥੋੜਾ ਜਿਹਾ ਅੱਗੇ ਜੇਕਰ ਤੁਸੀਂ ਜਾਂਦੇ ਹੋ ਤਾਂ ਅੱਗੇ ਜਾਂਦੇ ਸਾਰ ਤੁਹਾਨੂੰ ਦਿਖਾਈ ਦੇਵੇਗਾ ਕਿ ਘਰਾਂ ਦੇ ਵਿੱਚ ਜਿਹੜਾ ਹੈ ਉਹ ਪਾਣੀ ਭਰਿਆ ਹੋਇਆ ਹੈ। ਘਰਾਂ ਦੇ ਵਿੱਚ ਜੋ ਪੀਣ ਵਾਲਾ ਪਾਣੀ ਆ ਰਿਹਾ ਹੈ ਉਹ ਵੀ ਜਿਹੜਾ ਹੈ ਉਹ ਗੰਧਲਾ ਹੈਗਾ ਹੈ। ਸੀਵਰੇਜ ਨਾਲੀਆਂ ਜਿਹੜੀਆਂ ਨੇ ਉਹ ਪੂਰੀਆਂ ਭਰੀਆਂ ਹੋਈਆਂ ਨੇ। ਤਕਰੀਬਨ ਇੱਕ ਹਫ਼ਤੇ ਤੋਂ ਵੀ ਜ਼ਿਆਦਾ ਹੋ ਗਿਆ ਹੈ, ਕਿਸੇ ਵੀ ਤਰੀਕੇ ਦੀ ਬਰਸਾਤ ਨਹੀਂ ਪਈ ਹੈ, ਪਰ ਪਾਣੀ ਜੇਕਰ ਤੁਸੀਂ ਦੇਖੋਗੇ ਤੇ ਗੋਡਿਆਂ ਭਰ ਪਾਣੀ ਜਿਹੜਾ ਹੈ ਉਹ ਇਸ ਇਲਾਕੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਲੋਕ ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨ ਨੇ।
ਲਗਾਤਾਰ ਪ੍ਰਸ਼ਾਸਨ ਨੂੰ ਵੀ ਗੁਹਾਰ ਲਗਾ ਚੁੱਕੇ ਨੇ, ਲੋਕਾਂ ਵੱਲੋਂ ਹਰੇਕ ਤਰੀਕੇ ਦੀ ਜਿਹੜੀ ਹੈ ਉਹ ਗੱਲਬਾਤ ਵੀ ਕੀਤੀ ਗਈ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਆਪਣੇ ਪੱਖੋਂ ਜਿਹੜਾ ਉਹ ਪੈਸਾ ਲਗਾ ਕੇ ਕੰਮ ਕਰਾਉਣ ਨੂੰ ਤਿਆਰ ਆ, ਪਰ ਕੰਮ ਕਰਨ ਦੇ ਲਈ ਇਸ ਜਗ੍ਹਾ ਦੇ ਉੱਤੇ ਕੋਈ ਵਿਅਕਤੀ ਤਾਂ ਆਵੇ, ਪਰ ਹਾਲੇ ਤੱਕ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਉਹ ਸੁਣਵਾਈ ਨਹੀਂ ਹੋ ਰਹੀ ਹੈ। ਜਲੰਧਰ ਦੇ ਵਿੱਚ ਤੁਸੀਂ ਬਹੁਤ ਪੋਰਸ਼ ਏਰੀਆ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਉਸ ਏਰੀਆ ਦੀ ਤਸਵੀਰ ਦਿਖਾ ਰਹੇ ਹਾਂ ਜਿਸ ਜਗ੍ਹਾ ਦੇ ਉੱਤੇ ਲੋਕ ਜਿਹੜੇ ਨੇ ਉਹ ਲਗਾਤਾਰ ਤੰਗ ਨੇ। ਲੋਕ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹੈਗੇ ਆ। ਅੱਛਾ, ਇਹ ਕਿੰਨੇ ਚਿਰ ਤੋਂ ਜਿਹੜਾ ਹੈਗਾ ਉਹ ਪਾਣੀ ਭਰਿਆ ਹੋਇਆ ਹੈ? ਕਿਹੜਾ ਏਰੀਆ ਹੈ, ਪਹਿਲਾਂ ਤਾਂ ਜ਼ਰੂਰ ਦੱਸਿਓ।
ਇਹ ਤਾਂ ਜੀ ਰਾਮਨਗਰ ਗਾਂਧੀ ਨਗਰ ਦਾ ਏਰੀਆ, ਜਿਹੜਾ ਗਾਂਧੀ ਕੈਂਪ ਦਾ ਏਰੀਆ ਆ। ਲਗਾਤਾਰ ਵੈਸੇ ਤਾਂ ਕਈ ਸਾਲਾਂ ਤੋਂ ਇਹ ਪ੍ਰੋਬਲਮ ਹੈਗੀ ਇਹਨਾਂ ਨੂੰ, ਤੇ ਹੁਣ ਜਿਹੜਾ ਛੇ ਮਹੀਨੇ ਤੋਂ ਲਗਾਤਾਰ ਪਾਣੀ ਜਿਹੜਾ ਰੁਕ ਨਹੀਂ ਰਿਹਾ, ਇੱਦਾਂ ਹੀ ਤਲਾਬ ਲੱਗਾ ਰਹਿੰਦਾ ਆ। ਲੋਕੀ ਬਿਮਾਰੀਆਂ ਵੀ ਲੱਗ ਰਹੀਆਂ ਆ, ਪਰੇਸ਼ਾਨ ਆ। ਦੋ ਬੱਚਿਆਂ ਦੀ ਪਹਿਲਾਂ ਮੌਤ ਹੋ ਚੁੱਕੀ ਆ ਤੇ ਕੋਈ ਵੀ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ। ਅਸੀਂ ਤੇਈ ਤਰੀਕ ਨੂੰ ਕਮਿਸ਼ਨਰ ਸਾਹਿਬ ਜੀ ਦੇ ਕੋਲ ਗਏ ਸੀ, ਉਹਨਾਂ ਨੇ ਸਾਨੂੰ ਪੰਜ ਦਿਨ ਦਾ ਟਾਈਮ ਦਿੱਤਾ ਸੀ, ਜਦ ਕਿ ਹੁਣ ਨੌਂ ਦਿਨ ਹੋ ਗਏ ਆ। ਉਹ ਕਹਿੰਦੇ ਸੀ ਕਿ ਤੁਹਾਨੂੰ ਦੁਬਾਰਾ ਆਉਣਾ ਨਹੀਂ ਪੈਣਾ। ਅਸੀਂ ਉਹਨਾਂ ਨੂੰ ਇਹ ਕਿਹਾ ਸੀ, ਅਸੀਂ ਕਿਹਾ ਕਮਿਸ਼ਨਰ ਸਾਹਿਬ, ਅਸੀਂ ਇਸ ਟਾਈਮ ਦਸ ਜਾਣੇ ਆਏ ਆ, ਅਗਲੀ ਵਾਰ ਸਾਨੂੰ ਹਜ਼ਾਰ ਜਾਂ ਪੰਦਰਾਂ ਸੌ ਦੋ ਹਜ਼ਾਰ ਨਾ ਆਉਣਾ ਪਵੇ ਤੇ ਤੁਸੀਂ ਇਹ ਗੱਲ ਨੂੰ ਗੌਰ ਕਰੋ। ਤੇ ਉਹ ਕਹਿੰਦੇ ਨਹੀਂ ਜੀ, ਤੁਹਾਨੂੰ ਨਹੀਂ ਆਉਣਾ ਪਊਗਾ। ਹੁਣ ਆਪਾਂ ਜੇਈਆਂ ਨੂੰ ਸਾਰਿਆਂ ਨੂੰ ਕਾਲ ਕਰਦੇ ਪਏ, ਕੋਈ ਵੀ ਸਾਡਾ ਫੋਨ ਨਹੀਂ ਚੱਕਦਾ ਪਿਆ ਇਸ ਟਾਈਮ। ਜਦੋਂ ਅਸੀਂ ਉਹਨਾਂ ਦੇ ਕੋਲ ਵੀ ਜਾਂਦੇ ਆ, ਨਹੀਂ ਅਸੀਂ ਕਰ ਦਿੰਦੇ ਆ, ਕਰ ਦਿੰਦੇ ਆ। ਹੁਣ ਜਿੱਦਾਂ ਹੁਣ ਅਸੀਂ ਉੱਥੇ ਗਏ, ਸਾਡੇ ਜਿੰਨੇ ਵੀ ਆ ਮੁੰਡੇ ਕੋਲ ਖੜੇ, ਇਹਨਾਂ ਨੇ ਆਪ ਕਹੀਆਂ ਚੱਕੀਆਂ ਕਿ ਅਸੀਂ ਆਪ ਕੰਮ ਕਰਦੇ, ਸਾਨੂੰ ਦੱਸੋ। ਫਿਰ ਉਹਨਾਂ ਨੇ ਜੇਸੀਬੀ ਉਹਨਾਂ ਨੇ ਆਪ ਹੀ ਇੱਕ ਮਿੰਟ ਸਾਈਡ ਤੇ ਜਾ ਜਾ ਕੇ ਆਪਣੇ ਆਪ ਹੀ ਘੁਸਰ ਭੁਸਰ ਕਰਦੇ ਆ, ਜਿਹੜੀ ਕਿ ਸਾਡੇ ਤੱਕ ਤਾਂ ਕੋਈ ਗੱਲ ਹੀ ਨਹੀਂ ਆਉਣ ਦਿੰਦੇ ਹੈਗੇ। ਜੇ ਅਸੀਂ ਪਾਣੀ ਪੀਣ ਵਾਲਾ ਮੰਗਦੇ ਆ ਤੇ ਫਿਰ ਸਾਨੂੰ ਆਹ ਗੰਦਗੀ ਝੱਲਣੀ ਪੈਣੀ ਆ। ਜੇ ਅਸੀਂ ਇਹ ਗੰਦਗੀ ਨਹੀਂ ਝੱਲਦੇ ਤਾਂ ਸਾਨੂੰ ਪਾਣੀ ਨਹੀਂ ਪੀਣ ਵਾਲਾ ਮਿਲਣਾ ਹੈਗਾ।
ਅੱਛਾ।
ਅਤੇ ਬਾਕੀ ਇੱਕ ਗੱਲ ਹੋਰ, ਇੱਥੇ ਸਾਡੇ ਨਾਲ ਹੀ ਛੱਪੜ ਵਾਲੀ ਸਾਈਡ ਆ ਤੇ ਉਧਰ ਵੀ ਬੜਾ ਮਾੜਾ ਹਾਲ ਆ। ਪਤਾ ਨਹੀਂ, ਮੈਨੂੰ ਲੱਗਦਾ ਘੱਟੋ ਘੱਟ ਪੱਚੀ ਤੀਹ ਸਾਲ ਹੋ ਗਏ ਉੱਥੇ ਸੜਕ ਨਹੀਂ ਬਣੀ। ਉੱਥੇ ਦੇਖੋ ਹੌਜੀਆਂ ਦਾ ਮਾੜਾ ਹਾਲ ਆ। ਇੱਥੇ ਵੀ ਆਹੀ ਚੀਜ਼ ਆ। ਪਤਾ ਨਹੀਂ ਕਿੰਨੇ ਸਾਲ ਤੋਂ ਇਹ ਲੋਕ ਇਸ ਬਿਮਾਰੀ ਦੀ ਮਾਰ ਝੱਲ ਰਹੇ ਆ ਤੇ ਪ੍ਰਸ਼ਾਸਨ ਇਹਨਾਂ ਵੱਲ ਕੋਈ ਧਿਆਨ ਨਹੀਂ ਰਿਹਾ ਦੇ ਰਿਹਾ ਹੈਗਾ। ਇੱਥੇ ਸਰਕਾਰਾਂ ਆਈਆਂ ਗਈਆਂ, ਹਜੇ ਤੱਕਰ ਜਿਹੜੇ ਸਾਡੇ ਮੌਜੂਦਾ ਜਿਹੜੇ ਸਾਡੇ ਕੀ ਐਮਐਲਏ, ਆਪਾਂ ਇੱਥੇ ਪਾਰਟੀਬਾਜ਼ੀ ਨਹੀਂ ਕਰਨ ਆਏ ਹੈਗੇ, ਪਹਿਲੀ ਗੱਲ ਤਾਂ ਇਹ ਆ, ਪਰ ਸਾਡਾ ਫਰਜ਼ ਬਣਦਾ ਜਿਸ ਬੰਦੇ ਨੂੰ ਅਸੀਂ ਜਿਤਾਇਆ, ਜਿਹੜੇ ਸਾਡੇ ਐਮਐਲਏ ਆ ਜਾਂ ਕੌਂਸਲਰ ਆ, ਕਿਉਂ ਨਹੀਂ ਸਾਡਾ ਆ ਕੇ ਸਾਰ ਲੈ ਰਹੇ? ਜਿੱਦਣ ਦਾ ਕੌਂਸਲਰ ਇੱਥੇ ਆਪਣੇ ਐਮਐਲਏ ਸ਼੍ਰੀ ਅਵਤਾਰ ਹੈਨਰੀ ਜੀ ਜਿਹੜੇ ਬਣੇ ਆ, ਹਜੇ ਤੱਕਰ ਸਾਡੇ ਰਾਮਨਗਰ ਦੇ ਵਿੱਚ ਉਹਨਾਂ ਨੇ ਫੇਰੀ ਨਹੀਂ ਪਾਈ। ਮੈਂ ਕਹਿੰਦੀ ਕਿ ਅੱਜ ਆਉਣ, ਮੈਨੂੰ ਏਦਾਂ ਪਾਣੀ ਵਿੱਚੋਂ ਲੰਘ ਕੇ ਦਿਖਾਣ। ਸਾਡੇ ਬੱਚੇ ਜਿਹੜੇ ਯੂਨੀਫਾਰਮਾਂ ਦੇ ਵਿੱਚ ਜਾਂਦੇ ਆ, ਬਿਮਾਰੀਆਂ ਦੀ ਮਾਰ ਝੱਲਦੇ ਪਏ। ਇੱਕ ਤਾਂ ਗਰੀਬ ਲੋਕ ਹੈ, ਤੇ ਦੂਜੀ ਗੱਲ ਸਾਡੀ ਮਾਰਕੀਟ ਵਾਲਿਆਂ ਦਾ ਹਾਲ ਦੇਖੋ ਜਾ ਕੇ ਕੀ ਹੋ ਰਿਹਾ ਆ। ਜਿਹੜੇ ਜਿਨ੍ਹਾਂ ਨੇ ਦੁਕਾਨਾਂ ਪਾਈਆਂ ਆ, ਉਹ ਵਿਚਾਰੇ ਰੋਣ ਲੱਗੇ ਹੋਏ ਆ ਕਿ ਸਾਡਾ ਮਾਲ ਨਹੀਂ ਵਿਕਦਾ ਪਿਆ ਹੈਗਾ ਤੇ ਮਾਰ ਝੱਲਦੇ ਪਏ ਆ। ਤੇ ਮੈਂ ਇਹ ਪ੍ਰਸ਼ਾਸਨ ਅੱਗੇ ਇਹ ਮੈਂ ਇਹ ਚਾਹੁੰਦੀ ਆ ਕਿ ਤੁਸੀਂ ਜਦੋਂ ਵੋਟਾਂ ਹੁੰਦੀਆਂ ਉਦੋਂ ਤਾਂ ਜੀ ਅਸੀਂ ਆਹ ਕੰਮ ਕਰਾਂਗੇ, ਉਸ ਤੋਂ ਬਾਅਦ ਕੀ ਹੁੰਦਾ ਕਿ ਤੁਸੀਂ ਇਹ ਰਾਮਨਗਰ ਗਾਂਧੀ ਨਗਰ ਵਾਲਿਆਂ ਦੀ ਕਦੀ ਸਾਰ ਨਹੀਂ ਲਈ। ਤੇ ਤੁਸੀਂ ਇੱਕ ਵਾਰ ਚੱਲ ਕੇ ਦੇਖੋ ਕਿੰਨੇ ਸਾਲ ਤੋਂ ਇੱਥੇ ਗੰਦਗੀ ਜਿਹੜੀ ਆ, ਮਾਰ ਝੱਲਦੇ ਪਏ ਆ ਇਹ ਲੋਕ, ਬਹੁਤ ਹੀ ਮਾੜੀ ਹਾਲਤ ਹੋਈ ਪਈ ਆ। ਜੇਕਰ ਇੱਥੇ ਸਾਨੂੰ ਤਾਂ ਡਰ ਆ ਕਿ ਕਿਤੇ ਕੋਈ ਇਦਾਂ ਦੀ ਜਾਨਲੇਵਾ ਬਿਮਾਰੀ ਨਾ ਫੈਲ ਜਾਵੇ ਕਿ ਸਾਡੇ ਲੋਕਾਂ ਨੂੰ ਇੱਥੇ ਘਰ ਵੇਚਣੇ ਪੈ ਜਾਣ। Thank ਯੂ, ਧੰਨਵਾਦ।
ਹੂੰ ਹੂੰ ਅੱਛਾ, ਤੂੰ ਮਾਤਾ ਤੁਸੀਂ ਇੱਥੇ ਰਹਿੰਦੇ ਹੋ ਕਾਫੀ ਚਿਰ ਤੋਂ, ਕਿੰਨੀ ਕੁ ਸਮੱਸਿਆ ਦੇਖਣੀ ਪੈਂਦੀ ਹੈ ਰੋਜ਼?
ਰੋਜ਼ ਦੇਖਣੇ ਪੈਂਦੀ ਆ। ਉਧਰ ਦੇਖੋ ਜਾ ਕੇ ਕਿੰਨਾ ਕਿੰਨਾ ਇੰਨਾ ਇੰਨਾ ਪਾਣੀ ਆ ਜਿਹੜਾ ਲੰਘ ਕੇ ਆਨੇ ਨਾ ਲੰਘਣੇ ਆ, ਪੈਰ ਗਲ ਗਏ ਦੇ ਨੇ, ਲੰਘਿਆ ਜਾਂਦਾ ਨਹੀਂ। ਤੇ ਉਹ ਕਰਨਾ ਚਾਹੀਦਾ ਨਾ, ਹੱਲ ਕਰਨਾ ਚਾਹੀਦਾ। ਵੋਟਾਂ ਲੈਂਦੇ ਨਾ, ਵੋਟਾਂ ਵਾਸਤੇ ਦੌੜਦੇ ਨੇ, ਕਹਿ ਨਹੀਂ ਦੌੜਦੇ, ਵੋਟਾਂ ਵਾਸਤੇ ਦੌੜਦੇ ਆ। ਆਹ ਸੋਇਆ ਮਸਲਾ ਕਿਉਂ ਨਹੀਂ ਕਰਦੇ? ਗੰਦਾ ਪਾਣੀ ਪਿਲਾਉਂਦੇ ਆ ਲੋਕਾਂ ਨੂੰ ਕਿਸ ਵਾਸਤੇ? ਫਿਰ ਵੋਟਾਂ ਲੈਣ ਆਉਂਦੇ ਨੇ, ਵੋਟਾਂ ਕਿਸ ਵਾਸਤੇ ਲੈਣ ਆਉਂਦੇ ਨੇ? ਜੇ ਅਸਲਾ ਮਸਲਾ ਨਹੀਂ ਕਰਨਾ, ਕਾਹਦੇ ਵਾਸਤੇ ਫਿਰ ਆਉਂਦੇ ਨੇ ਦੌੜਦੇ? ਇਹ ਸੋਚਣਾ ਚਾਹੀਦਾ ਗਰੀਬ ਜਨਤਾ ਦਾ। ਲੋ- ਲੋਕਾਂ ਨੂੰ ਮਾਰਨਾ, ਲੋਕਾਂ ਦੇ ਅੰਦਰ ਹੀ ਪਾਣੀ ਜਾਂਦੇ ਪਏ ਨੇ, ਲੋਕਾਂ ਦੇ ਬਾਲੇ ਡਿੱਗਦੇ ਪਏ ਨੇ। ਇਹ ਨਹੀਂ ਤਾਂ ਤਮਾਸ਼ਾ ਕੋਈ ਵੀ ਦੇਖਦਾ ਹੈ ਵੀ ਆ ਕੇ ਦੇਖਣਾ ਚਾਹੀਦਾ ਨਾ। ਉਹ ਇੰਨਾ ਇੰਨਾ ਪਾਣੀ ਲੰਘ ਕੇ ਆਏ ਆ ਹੁਣ।
ਅੱਛਾ।
ਤੇ ਕਹ ਪੈਰ ਸਾਰੇ ਗਲ ਗਏ ਦੇ ਨੇ।
ਅੱਛਾ, ਤੁਸੀਂ ਮਿਊਨਿਸਪਲ ਕਾਰਪੋਰੇਸ਼ਨ
ਪਾਣੀ ਅੰਦਰ ਵੜ ਗਿਆ ਆ ਸਾਰਾ, ਮੇਰੇ ਅੰਦਰ ਵੜ ਗਿਆ ਗੰਦਾ ਪਾਣੀ।
ਹੂੰ
ਉਹ ਹੁਣ ਕੱਢਿਆ ਤਾਂ ਕਿੰਨਾ ਕਿੰਨਾ ਪਾਣੀ ਦਾ ਪੈਰ ਗਲ ਗਏ ਦੇ ਨੇ।
ਅੱਛਾ, ਤੁਸੀਂ ਕੰਪਲੇਂਟ ਕੰਪਲੇਂਟ ਕੀਤੀ ਹੈ ਮਹੱਲੇ ਦਿਆਂ ਨੇ ਇਸ ਚੀਜ਼ ਨੂੰ ਲੈ ਕੇ?
ਤੇ ਮ- ਨ- ਪ੍ਰਧਾਨਾਂ ਨੂੰ ਹੋਣਾ ਚਾਹੀਦਾ ਨਾ।
ਹੂੰ
ਕਿੰਨੇ ਵਾਰੀ ਕੀਤੀ ਹੈ ਤੇ ਨਹੀਂ ਕੋਈ ਸੁਣਾਈ ਦਿੰਦਾ। ਸੁਣਾਈ ਵੀ ਦੇਣੀ ਚਾਹੀਦੀ ਹੈ ਨਾ ਬੰਦੇ ਨੇ।
ਹੂੰ
ਤੇ ਜੇ ਸੁਣਾਈ ਨਹੀਂ ਦਿੰਦੇ ਤਾਂ ਫਿਰ ਵੋਟਾਂ ਕਾਹਲੀ ਲੈਣ ਆਉਂਦੇ ਨੇ? ਕਿਸ ਵਾਸਤੇ ਵੋਟਾਂ ਲੈਣ ਆਉਂਦੇ ਨੇ ਜੇ ਮ- ਗਰੀਬ ਜਨਤਾ ਦੀ ਸੁ- ਸੁਣਾਈ ਨਹੀਂ ਦੇਣੀ ਤੇ ਕਾਹਦੇ ਵਾਸਤੇ ਕਰਦੇ ਨੇ ਫਿਰ?
ਹੂੰ ਹੂੰ
ਫਿਰ ਵੋਟਾਂ ਨਾ ਲੈਣ ਫਿਰ, ਜੇ ਗਰੀਬਾਂ ਨੇ ਲੋਕਾਂ ਨੂੰ ਡੋਬਣਾ ਆ ਵਿੱਚ ਤੇ ਇਹਨਾਂ ਦਾ ਪਾਣੀ ਕੱਢਿਆ ਵੇ ਅੰਦਰੋਂ ਤੇ ਉਹ ਗਰੀਬਾਂ ਜਨਤਾ ਦੀ ਕੋਈ ਨਹੀਂ ਸੁਣਨੀ ਕਿਸੇ ਨੇ ਵੀ।
ਹੂੰ ਹੂੰ ਅੱਛਾ। ਬਰਸਾਤ ਦੇ ਵਿੱਚ ਫਿਰ ਦਿਨ ਕਿਹੋ ਜਿਹੇ ਹੁੰਦੇ ਨੇ ਜਦ ਹੁਣ ਬਰਸਾਤ?
ਬਰਸਾਤ ਵੀ ਇੰਨਾ ਇੰਨਾ ਪਾਣੀ ਹੁੰਦਾ ਆ ਪੁੱਤਰ, ਇੰਨਾ ਇੰਨਾ ਪਾਣੀ ਅੰਦਰ ਜਾਂਦਾ ਆ ਬਰਸਾਤਾਂ ਦੇ ਵਿੱਚ।
ਅੱਛਾ।
ਉਹ ਪਾਣੀ ਕਿੰਨਾ ਕੱਢਿਆ, ਬ- ਬਿਮਾਰ ਕਿੰਨੀ ਹੋ ਗਈ।
ਮੇਰੀ ਗੱਲ ਸੁਣੋ, ਕਈ ਸਾਲ ਹੋ ਗਏ ਆ, ਮੈਨੂੰ ਲੱਗਦਾ ਤੀਹ ਤੋਂ ਚਾਲੀ ਸਾਲ ਹੋ ਗਏ, ਜਿਹੜੇ ਕਿ ਪਾਣੀ ਵਾਲੇ ਜਿਹੜੇ ਪਾਈਪ ਆ ਉਹ ਪਏ ਹੋਏ ਆ ਅੰਦਰ, ਗਲੇ ਪਏ ਆ, ਤੇ ਉਹ ਜਦੋਂ ਟੁੱਟ ਕੇ ਪਾਣੀ ਇਹ ਗੰਦਾ ਰਲਦਾ ਤੇ ਲੋਕਾਂ ਤੱਕ ਪਹੁੰਚਦਾ ਗੰਦਾ ਪਾਣੀ।
ਹਾਂ,
ਹੁਣ ਵੀ ਤੁਸੀਂ ਕਿਸੇ ਵੀ ਘਰ 'ਚ ਮੋਟਰ ਲਾ ਕੇ ਦੇਖੋ, ਤੁਹਾਨੂੰ ਇੰਨੀ ਕੁ ਬਦਬੂ ਆਉਣੀ ਆ ਨਾ, ਉੱਥੇ ਖੜੇ ਹੋਣ ਨੂੰ ਦਿਲ ਨਹੀਂ ਕਰਦਾ। ਐਦਾਂ ਦਾ ਪਾਣੀ ਸਾਡੇ ਲੋਕ ਮਜਬੂਰ ਹੋ ਕੇ ਪੀ ਰਹੇ ਆ। ਕਈ ਸਾਲ ਹੋ ਗਏ ਆ ਜਿਹੜੇ ਸਾਡੇ ਕਿਸੇ ਨੇ ਸਾਰ ਨਹੀਂ ਲਈ। ਕੀ ਗੱਲ, ਸਾਡੇ ਸਾਡੇ ਰਾਮਨਗਰ ਦੇ ਵਿੱਚ ਕੋਈ ਐਮਐਲਏ ਨਹੀਂ ਬਣਦਾ, ਕੋਈ ਕੌਂਸਲਰ ਨਹੀਂ ਬਣਦਾ, ਸਾਡੇ ਲਈ ਕੋਈ ਗਾਰੰਟੀ ਹੈ ਨਹੀਂਗੀ? ਫਿਰ ਆਪਾਂ ਤਾਂ ਇਹ ਕਵਾਂਗੇ ਅੱਗੇ ਤੋਂ, ਆਪਾਂ ਸਾਰਾ ਮਹੱਲਾ ਕਹਿ ਰਹੇ ਆ, ਪਾਰਟੀ ਬਾਜੀ ਕੋਈ ਨਹੀਂ ਹੈਗੀ, ਆਪਾਂ ਕੋਈ ਵੀ ਵੋਟ ਨਹੀਂ ਪਾਉਣੀ ਹੈਗੀ। ਅੱਜ ਜੇ ਸਾਡੀ ਸੁਣਵਾਈ ਨਾ ਹੋਈ, ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਸਾਡੇ ਅਹ, ਜਿੰਨਾ ਵੀ ਸਾਡਾ ਰਾਮਨਗਰ ਗਾਂਧੀ ਕੈਂਪ ਆ, ਸੜਕ ਜਾਮ ਕੀਤੀ ਜਾਊਗੀ।
ਅੱਛਾ ਮਾਤਾ, ਇੱਥੇ ਮੈਂ ਸੁਣਿਆ ਮੌਤਾਂ ਵੀ ਹੋ ਗਈਆਂ ਨੇ ਗੰਦੇ ਪਾਣੀ।
ਬਥੇਰੀਆਂ ਹੋਈਆਂ ਨਾ ਪੁੱਤਰ, ਮੌਤਾਂ ਬਹੁਤ ਹੋਈਆਂ ਨੇ।
ਹੂੰ
ਤੇ ਹੁਣ ਲੋਕਾਂ ਦੀ ਸੁਣਾਈ ਤਾਂ ਦੇਣੀ ਚਾਹੀਦੀ ਹੈ ਨਾ, ਲੋਕਾਂ ਦੀ ਸੁਣਨੀ ਵੀ ਚਾਹੀਦੀ ਹੈ ਨਾ। ਤੇ ਜੇ ਸੁਣਨੀ ਨਹੀਂ ਤਾਂ ਫਿਰ ਵੋਟਾਂ ਕਾਹਦੇ ਵਾਸਤੇ ਲੈਣ ਆਉਂਦੇ ਨੇ?
ਹੂੰ
ਫਿਰ ਉਹਨਾਂ ਨੂੰ ਇਹੋ ਪਾਣੀ ਦੇ ਵਿੱਚ ਗਟਰ ਦੇ ਵਿੱਚ ਬ- ਡੋਬਣਾ ਹੈ ਇਹੋ ਜਿਹੇ ਚ, ਇਹੋ ਜਿਹਾ ਗਟਰਾਂ ਚ ਡੋਬਣਾ ਜੇ ਨਹੀਂ ਸੁਣਾਈ ਦਿੰਦੇ ਤੇ ਨਹੀਂ ਕਰਦੇ ਤੇ ਫਿਰ।
ਹੂੰ ਅੱਛਾ, ਵੋਟਾਂ ਮੰਗਣ ਵੇਲੇ ਤਾਂ ਬੜੇ ਲੀਡਰ ਆ ਜਾਂਦੇ ਨੇ, ਕਹਿੰਦੇ ਬਈ।
ਆਂਦੇ ਨਾ ਆਹੀ ਵੋਟਾਂ ਪਾ ਲੈਂਦੇ ਆ, ਚਲੋ ਜੀ ਵੋਟਾਂ ਪਾ ਲੈਂਦੇ ਆ, ਤਾਂ ਹੁਣ ਹੁਣ ਤਾਂ ਹੁਣ ਹੋਣਾ ਚਾਹੀਦਾ ਨਾ, ਹੁਣ ਲੀਡਰ ਆਉਣਾ ਚਾਹੀਦਾ। ਫਿਰ ਦੇਖੋ ਕੀ ਹਾਲ ਹੈ, ਇਹਨਾਂ ਦਾ ਪਾਣੀ ਲੰਘਣਿਆ ਕਿਸੇ ਦੇ ਬਾਅਦ ਹੋ ਜਾਂਦਾ ਪਿਆ ਆ।
ਹੂੰ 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 ਸਮੱਸਿਆ ਦੱਸੋ, ਜੋ ਸਮੱਸਿਆ ਤੁਹਾਡੀ।
ਆਹ ਕੋਈ ਇਹ ਕਰੋ ਲੋਕਾਂ ਨੂੰ ਕਹਿੰਦੇ ਗੰਦਾ ਪਾਣੀ ਇਹਨਾਂ ਨੇ।
ਹੂੰ ਹੂੰ
ਉਹ ਜਾ ਕੇ ਦੇਖੋ ਕਿੰਨਾ ਕਿੰਨਾ ਪਾਣੀ ਆ ਪੁੱਤਰ ਹੋਏ ਦਾ, ਇਹਨਾਂ ਨਾਲ ਪਾਣੀ ਲੰਘਣ ਦੇ ਰਹੇ ਆ।
ਅੱਛਾ, ਤੁਸੀਂ ਕਹਿ ਰਹੇ ਹੋ ਬੜੀ ਸਮੱਸਿਆ ਹੈਗੀ ਹੈ ਪਾਣੀ ਕਰ।
ਹਾਂਜੀ, ਸਾਡੇ ਬ- ਸਾਰੇ ਬੱਚੇ ਬਿਮਾਰ ਹਨ, ਟੱਟੀਆਂ ਉਲਟੀਆਂ ਸਾਰਿਆਂ ਨੂੰ ਲੱਗੀਆਂ ਨੇ। ਅੱਜ ਕਿੰਨੇ ਦਿਨ ਹੋ ਗਏ ਸਾਨੂੰ ਪ੍ਰਧਾਨ ਕੋਲ ਵੀ ਜਾਂਦੇ ਆ, ਕੋਈ ਕੰਜਰ ਸਾਡੇ ਸੁਣਦਾ ਨਹੀਂ। ਉਹ ਜਦੋਂ ਆਉਂਦੇ ਨੇ ਸਾਡੇ ਅੱਗੇ ਹੱਥ ਜੋੜਦੇ ਤੇ ਅਸੀਂ ਜਾਣ ਸਾਡੇ ਵੱਲ ਛੱਡਦੇ ਨੇ। ਇਹਨਾਂ ਮਰ ਜਾਣੇ ਆਸੇ ਨੇ ਕਿਤੇ ਕੰਜਰ ਮਰ ਜਾਣਾ ਉੱਤਰ ਆਸੇ ਕਰ ਨਾ ਹੀ ਰਹਿਣਾ ਥੂਰ ਵੋਟਾਂ ਲੈਣ ਜੋਗੇ ਤੇ ਨਾ ਹੀ ਇਹਨਾਂ ਨੂੰ ਵੋਟਾਂ ਪਾਣਗੇ। ਜਿਹੜਾ ਸਾਡੇ ਦੁਆਲੇ ਆਏਗਾ ਨਾ, ਹੁਣ ਅਸੀਂ ਉਹਨੂੰ ਜੁੱਤੀਆਂ ਮਾਰ ਕੇ ਕੱਢਣਾ ਵੇ, ਜੇ ਨਾ ਕੱਢੇ ਤਾਂ ਗੱਲ ਕਰਨ।
ਅੱਛਾ, ਏਦਾਂ ਪਾਣੀ ਬੜਾ ਮੈਂ ਦੇਖਿਆ ਬਰਸਾਤਾਂ ਦੇ ਵਿੱਚ ਇਕੱਠਾ ਹੁੰਦਾ।
ਅੱਜ ਮਹੀਨਾ, ਤਿੰਨ ਚਾਰ ਮਹੀਨੇ ਹੋ ਗਏ ਪਾਣੀ ਖੜਾ। ਅਸੀਂ ਬੱਚੇ ਉੱਤੋਂ ਉਹਦੇ ਜਾ ਕੇ ਛੱਡ ਕੇ ਆਨੇ ਬੱਚੇ ਸਕੂਲਾਂ 'ਚ। ਜਾਓ ਸਾਡੇ ਘਰ ਜਾ ਕੇ ਦੇਖ ਲਓ, ਸਾਰੇ ਬੱਚੇ ਬਿਮਾਰ ਪਏ ਦੇ ਨੇ।
ਅੱਛਾ, ਇੱਥੇ ਸਕੂਲ ਵੀ ਹੈਗਾ ਹੈ?
ਹਾਂ, ਸਕੂਲ ਵੀ ਹੈਗਾ।
ਹੂੰ।
ਸਕੂਲ ਦੋ ਤਿੰਨ ਨੇ ਇੱਥੇ, ਇੱਕ ਥੋੜਾ ਅਗਰ ਦੋ ਤਿੰਨ ਸਕੂਲ ਨੇ।
ਅੱਛਾ।
ਸਾਰੇ ਬੱਚੇ ਇੱਧਰ ਜਾਂਦੇ, ਵਰਦੀਆਂ ਭਰ ਕੇ ਤੇ ਘਰ ਆ ਜਾਂਦੇ ਨੇ ਫੇਰ।
ਅੱਛਾ।
ਇਹਨਾਂ ਨੂੰ ਮਰ ਜਾਣ ਨੂੰ ਆਪਣੀ ਥਾਂ ਸ਼ਰਮ ਨਹੀਂ ਹੈਗੀ ਵੀ ਸ਼ਰਮ ਕੀ ਚੀਜ਼ ਹੁੰਦੀ ਹੈ?
ਹੂੰ।
ਬਈ ਵੋਟ ਲੈਣ ਜਾਂਦੇ ਤਾਂ ਅਸੀਂ ਹੱਥ ਜੋੜਨੇ ਆਣ ਅੱਗੇ ਤੇ ਅਸੀਂ ਆਹ ਕੰਮ ਤੇ ਕਰਾਈਏ।
ਫਿਰ ਬਰਸਾਤ ਦੇ ਵਿੱਚ ਮਤਲਬ ਸਕੂਲ ਬੰਦ ਹੋ ਜਾਂਦੇ ਨੇ?
ਬਰਸਾਤ 'ਚ ਸਾਡੇ ਅੰਦਰਾਂ 'ਚ ਪਾਣੀ ਵੜਦਾ, ਇਹਨਾਂ ਦਾ ਪਾਣੀ ਸਾਡੇ ਅੰਦਰਾਂ 'ਚ ਵੜ ਗਿਆ ਤੇ ਅਸੀਂ ਅੱਜ ਕੀ ਉਹੀ ਕਿਹਾ ਆਹ ਸਾਡੇ ਅੰਦਰਾਂ 'ਚ ਪਾਣੀ ਵੜ ਗਿਆ, ਨਾ ਸਾਨੂੰ ਕੋਈ ਸਹੂਲਤ ਮਿਲਦੀ ਤੇ ਨਾ ਸਾਨੂੰ ਕੋਈ ਚੀਜ਼ ਮਿਲਦੀ ਹੈ।
ਅੱਛਾ। ਹੂੰ।
ਹੈ ਸਾਡਾ ਕੋਈ ਕਮਾਉਣ ਵਾਲਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ।
ਅੱਛਾ।
ਬੈਠੇ ਜਿਹੜੇ ਬਿਮਾਰ ਕਮਾਉਣ ਵਾਲੇ ਘਰ ਬੈਠੇ ਦੇ ਨੇ ਸਾਰੇ ਏਦਾਂ ਦੇ ਨੇ।
ਹੂੰ।
ਰਾਮਦਿਆਂ ਕੋਲ ਜਾਈਏ ਤਾਂ ਕਹਿੰਦੇ ਨੇ, ਸਾਡੀ ਸੁਣਾਈ ਨਹੀਂ। ਜੇ ਤੁਹਾਡੀ ਸੁਣਾਈ ਨਹੀਂ ਕਰਦੇ ਤਾਂ ਹੱਥ ਜੋੜਨ ਕਾਹਨੂੰ ਆ ਜਾਂਦੇ ਹੋ?
ਹੂੰ।
ਵੀ ਹੱਥ ਜੋੜਨ ਕਾਹਦੇ ਵਾਸਤੇ ਆਉਂਦੇ ਹੋ ਤੁਸੀਂ?
ਅੱਛਾ, ਪ੍ਰਸ਼ਾਸਨ ਕੀ ਕਹਿੰਦਾ ਹੈ ਜਦੋਂ ਉਹਨਾਂ ਕੋਲ ਜਾਂਦੇ ਹੋ?
ਪ੍ਰਸ਼ਾਸਨ ਨੇ ਸਿਰ ਸੁਆਹ ਕਹਿਣਾ, ਮਰ ਜਾਣਾ, ਗੱਲ ਹੀ ਨਹੀਂ ਸੁਣਦੇ।
ਹੂੰ।
ਉਹ ਕਹਿਣਾ ਕੀ ਕਹਿਣਾ ਸਾਨੂੰ ਹੁਣ?
ਹੂੰ।
ਸਾਡੀ ਗੱਲ ਹੀ ਨਹੀਂ ਸੁਣਦੇ। ਉਹ ਫਲਾਣਾ ਬੰਦਾ ਪਿਆ ਜਾਏਗਾ ਤੁਹਾਡੇ ਕੋਲ, ਉਹ ਢਿੰਗੜਾ ਬੰਦਾ। ਕਿਹੜਾ ਬੰਦਾ ਉਹਨੇ ਛੱਡਿਆ ਇੱਥੇ ਆਉਣ ਵਾਸਤੇ? ਉਹ ਦੱਸਣ ਕਿਹੜਾ ਬੰਦਾ ਸਾਡੇ ਅੱਗੇ ਮੋਹ ਤੇ ਕਰਨ, ਅਸੀਂ ਗੱਲ ਕਰੀਏ।
ਐਮਐਲਏ ਐਮਐਲਏ ਐਮਪੀ ਕੋਈ ਨਹੀਂ ਆਇਆ ਇੱਥੇ?
ਕੋਈ ਕੰਜਰ ਨਹੀਂ ਮਰਿਆ ਇੱਥੇ, ਕੋਈ ਨਹੀਂ ਮਰਿਆ, ਨਾ ਕੋਈ ਬੀਜੇਪੀ ਵਾਲਾ, ਨਾ ਕੋਈ ਝਾੜੂ ਵਾਲਾ ਤੇ ਨਾ ਕੋਈ ਪੰਜੇ ਵਾਲਾ, ਕੋਈ ਨਹੀਂ ਮਰਿਆ ਇੱਥੇ।
ਅੱਛਾ, ਮਾਨ ਸਾਹਿਬ ਤਾਂ ਕਹਿੰਦੇ ਨੇ ਕਿ ਬਈ ਮੈਂ ਤਾਂ ਪੰਜਾਬ ਦੇ ਹਰੇਕ ਕੋਨੇ ਦੇ ਵਿੱਚ ਸਫਾਈ, ਜਲੰਧਰ ਦੇ ਵਿੱਚ ਮੈਂ ਰਹਿਣ ਲੱਗ
ਮਰ ਜਾਣੇ ਨੂੰ ਥੱਲੇ ਦੀ ਪੂਛੜੀ ਘੁਮਾ ਕੇ ਹੱਥ ਫੜਾਵਾਂ ਉਹਦੇ। ਆਈ ਕਿਉਂ ਹੱਥ ਲਿਆ ਜਰਾ, ਆਈ ਕਿਉਂ ਥੱਲੇ ਦੀ ਪੂਛੜੀ ਘੁਮਾ ਕੇ ਉਹਦੇ ਹੱਥ 'ਚ ਫੜਾਵਾਂ ਜੀ। ਕੀ ਕਰਦਾ ਪਿਆ ਇੱਥੇ ਸਾਡੇ ਵਾਸਤੇ? ਕੀ ਕੀਤਾ ਉਹ? ਅਸੀਂ ਹੁਣ ਜਿਤਾਇਆ ਵੇ, ਕੀ ਕੀਤਾ ਉਹਨੇ?
ਹੂੰ। ਐਤਕੀ ਫਿਰ ਵੋਟਾਂ ਨਹੀਂ ਪਾਉਂਗੇ ਕਿਸੇ ਨੂੰ?
ਆਏਗਾ ਨਹੀਂ, ਅਸੀਂ ਕਿਸੇ ਨੂੰ ਵੋਟ ਨਹੀਂ ਪਾਣੀ, ਜਿਹੜਾ ਮਰਜ਼ੀ ਆਵੇ, ਭਾਵੇਂ ਐਮਐਲਏ ਆਇਆ ਤੇ ਭਾਵੇਂ ਬੀਜੇਪੀ ਵਾਲਾ ਤੇ ਭਾਵੇਂ ਪੰਜੇ ਵਾਲਾ ਆਵੇ, ਜਿਹੜਾ ਮਰਜ਼ੀ, ਭਾਵੇਂ ਝਾੜੂ ਵਾਲਾ ਆਵੇ ਕੁੱਤਾ, ਕਿਸੇ ਨੂੰ ਵੋਟ ਨਹੀਂ ਪਾਣੀ, ਜਿਹੜਾ ਮਰਜ਼ੀ ਹੋਵੇ।
ਹੂੰ।
ਅਸੀਂ ਤੇ ਕਹਿੰਦੇ ਆ ਤੇ ਕੋਈ ਆਏ ਤਾਂ ਸਹੀ ਹੱਥੋਂ ਤੱਕ, ਸਾਡੇ ਤੱਕ ਆਏ ਤਾਂ ਸਹੀ, ਫੇਰ ਉਹਨੂੰ ਦੱਸੀਏ ਸਵਾਦ।
ਹੂੰ। ਹੂੰ।
ਜੇ ਉਹਨੂੰ ਛਿੱਤਰ ਮਾਰ ਮਾਰ ਕੇ ਨਾ ਕੱਢਿਆ ਅਸੀਂ ਤਾਂ ਗੱਲ ਕਰੀ।
ਅੱਛਾ, ਤੁਸੀਂ
ਟਰਾਲੀਆਂ ਵੀ ਇਕੱਠੀਆਂ ਕਰਕੇ ਲਿਆਣੀਆਂ ਸੀ ਨਾ, ਤੇ ਆਣ ਕੇ ਬੋਲਣ ਤਾਂ ਸਹੀ, ਇੰਨਾ ਇੰਨਾ ਪਾਣੀ ਹੈਗਾ, ਅੱਗ ਲੱਗਣਾ।
ਅੱਗੇ ਜਾ ਕੇ ਉੱਥੇ ਕੱਢਣੇ ਨਾ ਆਪਾਂ ਲੇਡੀਜ਼ ਇਕੱਠੀ ਕਰਨਾ।
ਮੇਰੇ ਕਸਮ ਮਾੜਾ ਜਿੰਨਾ ਬੱਦਲ ਹੁਣੇ ਪੈ ਗਿਆ ਨਾ, ਸਾਰਾ ਅੰਦਰ ਜਾਣਾ ਪਾਣੀ, ਲੋਕਾਂ ਦੇ ਅੰਦਰ ਜਾ ਕੇ ਵੜ ਜਾਣਾ। ਲੋਕਾਂ ਦੇ ਘਰ ਬੋਰੀਆਂ ਲੱਭਣੇ, ਕਿੱਥੇ ਲਾਈਏ ਲਿਆ ਕੇ ਬੋਰੀਆਂ? ਇੱਥੇ ਪਾਣੀ ਅੰਦਰ ਜਾਂਦਾ ਹੈਗਾ ਵੀ ਲੋਕਾਂ ਦੇ ਬੈੱਡ ਗਿੱਲੇ, ਸਾਰੇ ਕੰਮ ਗਿੱਲੇ ਹੈ। ਗੰਦਾ ਪਾਣੀ ਉਹ ਪੀਣ ਨੂੰ ਮਿਲਦਾ, ਲੋਕਾਂ ਦੀ ਟੱਟੀਆਂ ਰੁੜਦੀਆਂ ਜਾਂਦੀਆਂ। ਸਾਡੇ ਘਰ ਕੋਈ ਪ੍ਰਾਹੁਣਾ ਨਹੀਂ ਆਂਦਾ ਹੈਗਾ, ਡਰਦਾ ਮਾਰਾ ਕਿ ਕਿਤੇ ਪਾਣੀ ਨਾ ਘੁੱਟ ਪੀਣਾ ਪੈ ਜਾਵੇ ਇਹਨਾਂ ਦੇ ਘਰੋਂ।
ਅੱਛਾ।
ਇੰਨਾ ਬੁਰਾ ਹਾਲ ਹੋਇਆ ਦਾ, ਆ ਕੇ ਦੇਖਣ ਤੇ ਸਹੀ, ਹੁਣ ਤੇ ਕੋਈ ਨਹੀਂ ਆਂਦਾ ਹੈਗਾ।
ਅੱਛਾ, ਘਰਾਂ ਦੇ ਵਿੱਚ ਪਾਣੀ ਪੂਰਾ ਬ- ਵੜਿਆ ਹੋਇਆ ਹੈ?
ਪਾਣੀ ਵੜ ਜਾਣਾ ਹੁਣੇ, ਦੇਖਿਓ ਚਾਰ ਛਿੱਟਾਂ ਪੈ ਲੈਣ ਦਵੋ ਸਹੀ ਤੁਸੀਂ।
ਹਾਂ।
ਜਦੋਂ ਵੜਿਆ ਸੀ ਉਦੋਂ ਵੀ ਨਹੀਂ ਕੋਈ ਆਇਆ ਦੇਖਣ ਵਾਸਤੇ।
ਹੂੰ। ਅੱਛਾ, ਪ੍ਰਸ਼ਾਸਨ ਹਰੇਕ ਪੱਖੋਂ ਜਿਹੜਾ ਹੈਗਾ ਉਹ ਕਹਿੰਦਾ ਕਿ ਬਈ ਅਸੀਂ ਕੰਮ ਕਰ ਲਾਂਗੇ, ਆਹ ਚੀਜ਼ਾਂ ਕਰ ਲਾਂਗੇ, ਪਰ ਇਦਾਂ।
ਪਤਾ ਸਾਡੇ ਘਰ ਇੱਥੇ ਤੇ ਕੋਈ ਨਹੀਂ ਹੋਣ ਡਿਆ ਦਾ, ਇੱਥੇ ਕੋਈ ਨਹੀਂ ਹੋਣ ਡਿਆ ਦਾ। ਸਾਨੂੰ ਚਾਹੀਦਾ ਪਾਣੀ ਸਾਫ਼ ਮਿਲੇ ਤੇ ਇੱਥੋਂ ਪਾਣੀ ਨਿਕਲਣਾ ਚਾਹੀਦਾ ਬਸ।
ਹੂੰ।
ਭਾਜੀ, ਗਾਂਧੀ ਕੈਂਪ ਦੀਆਂ ਦੋ ਹੀ ਸਮੱਸਿਆਵਾਂ ਹੈ, ਅੱਜ ਤੱਕ ਉਹੀ ਨਹੀਂ ਸੋਲਵ ਹੋਈਆਂ, ਇੱਕ ਸਾਫ਼ ਪਾਣੀ ਦੀ, ਇੱਕ ਗੰਦੇ ਪਾਣੀ ਦੀ।
ਹਾਂ ਹਾਂ ਸਹੀ ਗੱਲ।
ਭਾਜੀ, ਬਾਕੀ ਦੇ ਆਪਾਂ ਕੀ ਸੋਲਵ ਕਰਾਣੀਆਂ? ਕੋਈ ਅੱਡੀ ਹੋਰ ਹੈ ਹੀ ਨਹੀਂ, ਸਿਰਫ ਆਹ ਦੋ ਹੀ ਆ ਸਾ- ਸਾਰੀਆਂ ਉਹੀ ਨਹੀਂ ਹੁੰਦੀਆਂ ਪਈਆਂ, ਉਹੀ ਨਹੀਂ ਹੋ ਰਹੀਆਂ ਬਸ।
ਬਿਮਾਰ ਹੁੰਦੇ।
ਬਸ ਸਾਰੇ ਤਮਾਸ਼ਾ ਦੇਖ ਰਹੇ ਆ ਭਾਜੀ, ਜਾਂਦੇ ਆ ਫੋਟੋ ਖਿਚਾਉਂਦੇ ਆ, ਪਾ ਦਿੰਦੇ ਆ, ਕੰਮ ਹੁੰਦਾ ਨਹੀਂ ਪਿਆ, ਕੁਝ ਵੀ ਨਹੀਂ ਹੋ ਰਿਹਾ ਭਾਜੀ। ਜ਼ੀਰੋ ਹੈ, ਜ਼ੀਰੋ ਜ਼ੀਰੋ ਹੋ ਰਿਹਾ ਕੰਮ।
ਢਾਲੀ ਸਾਹਿਬ ਜਿਹੜੀ ਫੋਟੋ ਖਿਚਾ ਕੇ ਗਏ ਨੇ ਵੀ ਇਹ ਕੰਮ ਹੋ ਗਿਆ।
ਉਹੀ ਕਹਿੰਦਾ ਫੋਟੋਆਂ ਖਿਚਾਈਆਂ ਜਾ ਰਹੀਆਂ।
ਪਰਸੋਂ ਢੱਲ ਸਾਹਿਬ ਆਏ ਇੱਥੇ ਜੀ, ਮੈਂ ਪੈਪ ਪਵਾਤੇ ਨੇ, ਅਖਬਾਰ 'ਚ ਫੋਟੋਆਂ ਲੱਗ ਗਈਆਂ। ਇਹ ਦੇਖ ਲਓ ਪਰਸੋਂ ਦਾ ਹਾਲ। ਅਸੀਂ ਕਮਿਸ਼ਨਰ ਕੋਲ ਵੀ ਗਏ ਆ, ਉਹਦੇ ਕੋਲ ਵੀ ਐਪਲੀਕੇਸ਼ਨ ਦਿੱਤੀ ਹੈ। ਅਠਾਈ ਤਰੀਕ ਨੂੰ ਅਸੀਂ ਪੂਰਾ ਮਹੱਲਾ ਗਏ ਸੀ, ਐਪਲੀਕੇਸ਼ਨ ਦੇ ਕੇ ਆਏ ਕਮਿਸ਼ਨਰ ਸਾਹਿਬ ਨੂੰ, ਉਹਦੇ 'ਚ ਕੋਈ ਹੱਲ ਨਹੀਂ ਹੋਇਆ। ਅੱਜ ਆਪਾਂ ਇਕਜੁੱਟ ਹੋ ਕੇ ਮਹੱਲਾ ਸਾਰਾ ਇਕੱਠਾ ਹੋ ਕੇ ਤੇ ਆਪਾਂ ਜਿਹੜਾ ਟਿਊਬਵੈੱਲ ਹੈ ਉਹ ਸਟਾਰਟ ਕਰਵਾ ਕੇ ਆਏ ਆ, ਉਹ ਵੀ ਜਿੱਦੋ ਜਗਤੀ ਨਾਲ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜੀ ਅੱਜ ਦੁਪਹਿਰ ਤੋਂ ਬਾਅਦ ਜੇ ਸਾਡਾ ਨਾ ਹੱਲ ਹੋਇਆ ਤੇ ਅਸੀਂ ਵਰਕਸ਼ਾਪ ਜਾਮ ਕੀਤਾ ਜਾਏਗਾ। ਉਹਦੇ ਵਿੱਚ ਕੋਈ ਵੀ ਕੋਈ ਲੀਡਰ ਆਵੇ, ਕੋਈ ਵੀ ਪਾਰਟੀ ਬਾਜੀ ਦਾ, ਸਾਡੀ ਕਿਸੇ ਨੇ ਬਾਂਹ ਨਹੀਂ ਜੇ ਫੜੀ। ਅਸੀਂ ਖੁਦ ਪਾਰਟੀ ਬਾਜੀ ਨਾਲ ਜੁੜੇ ਹੋਏ ਹਾਂ ਸਾਰੇ, ਕੋਈ ਨਾ ਕੋਈ ਪਾਰਟੀ ਬਾਜੀ ਨਾਲ ਮੋਤਬਾਰ ਜੁੜੇ ਹੋਏ ਨੇ, ਪਰ ਕਿਸੇ ਲੀਡਰ ਨੇ ਕਿਸੇ ਨੇ ਬਾਂਹ ਨਹੀਂ ਜੇ ਫੜੀ। ਕੱਲ੍ਹ ਨੂੰ ਕੋਈ ਫੋਟੋ ਖਿੱਚ ਕੇ ਪਾ ਦੇ ਅਖਬਾਰ ਦੇ ਵਿੱਚ ਜੀ ਮੈਂ ਪੈ ਪੈ ਪਵਾਏ ਜੀ, ਮੈਂ ਉਹ ਪਵਾਏ ਜੀ, ਕਿਸੇ ਨੇ ਨਹੀਂ ਫੜੀ। ਆ ਦੋ ਬੱਚਿਆਂ ਦੀ ਡੈਥ ਹੋ ਚੁੱਕੀ ਹੈ ਇੱਥੇ।
ਹਰ ਘਰ 'ਚ ਬੰਦੇ ਬਿਮਾਰ ਆ ਯਾਰ।
ਕਮਿਸ਼ਨਰ ਸਾਹਿਬ ਨੂੰ ਵੀ ਪਤਾ ਇਸ ਗੱਲ ਦਾ, ਐਸਡੀਓ ਨੂੰ ਪਤਾ। ਦਸ ਦਸ ਫੋਨ ਕਰੀਦੇ ਰੋਜ਼ ਹੀ ਉਹਨਾਂ ਨੂੰ, ਜਈ ਤੋਂ ਲੈ ਕੇ ਐਕਸੀਅਨ ਤੋਂ ਲੈ ਕੇ ਕਮਿਸ਼ਨਰ ਸਾਹਿਬ ਤੱਕ।
ਮੁੰਡਾ ਜਵਾਨ ਐਕਸੀਡੈਂਟ ਨਾਲ ਮਰਿਆ ਸੀ ਆ ਤੇ ਸਾਰੇ ਘਰਾਂ ਨੂੰ ਉਹ ਗੱਡੀ ਦੇ ਵਿੱਚ ਵਿਚਾਰਾ ਲਿਆਂਦੇ ਤੇ ਗੱਡੀ 'ਚ ਹੀ ਖੜਿਆ ਸੀ।
ਹੂੰ
ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆ ਗਈ ਵੀ ਉਸ ਗ- ਗਾਂਧੀ ਕੈਂਪ ਦੇ ਵਿੱਚ ਬੰਦਾ ਜਵਾਨ ਗੱਡੀ ਆ ਐਕਸੀਡੈਂਟ ਨਾਲ ਮਰਿਆ ਹੋਵੇ ਹੈ।
ਹਾਂ,
ਇਹਨਾਂ ਨੇ ਇਹਨਾਂ ਨੂੰ ਸ਼ਰਮ ਹੈਗੀ ਵੀ ਅਸੀਂ ਜਾ ਕੇ ਵੇਖੀਏ ਹਾਲ, ਮਾਸਾ ਵੀ ਵੇਖੀਏ। ਉਦੋਂ ਤੇ ਕੋਈ ਮਰਿਆ ਹੀ ਨਹੀਂ ਇੱਥੇ ਵੀ ਅਸੀਂ ਮਰ ਜਾਈਏ ਕਿਤੇ ਇੱਥੇ। ਆਹ ਉਹ ਮਰ ਗਏ ਤਾਂ ਅਸੀਂ ਵੀ ਮਰੀਏ ਨਾਲ। ਆਹਾ,
ਅੱਛਾ, ਤਾਂ ਇੱਥੇ ਕੋਈ ਪੈਸੇ ਵੀ ਮੰਗਦੇ ਨੇ ਜਦੋਂ ਤੁਸੀਂ ਕਾਰਪੋਰੇਸ਼ਨ ਵਾਲਾ ਕੋਈ ਆਉਂਦਾ ਇਸ ਚੀਜ਼ ਤੇ?
ਆਂਦੇ ਨੇ, ਆਂਦੇ ਨੇ, ਮੰਗਦੇ ਨੇ ਪੈਸੇ।
ਹਾਂਜੀ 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 ਹਾਂਜੀ
ਜਦੋਂ ਸੀਵਰ ਸਾਫ਼ ਕਰਦੇ ਨੇ ਉਦੋਂ ਕਹਿੰਦੇ ਸਾਨੂੰ ਪਹਿਲਾਂ ਤਾਂ ਪੈਸੇ ਇਕੱਠੇ ਕਰਕੇ ਦੋ, ਫੇਰ ਹੀ ਸੀਵਰ ਸਾਫ਼ ਕਰਨੇ, ਨਹੀਂ ਤਾਂ ਅਸੀਂ ਨਹੀਂ ਕਰਨੇ।
ਕਿੰਨੇ ਪੈਸੇ ਮੰਗਦੇ ਨੇ?
ਪੈਸੇ ਸਾਰਿਆਂ ਕੋਲ ਪੰਜਾਹ ਪੰਜਾਹ, ਸੌ ਸੌ ਰੁਪਏ, ਸਾਰਿਆਂ ਕੋਲ ਪੰਜ ਪੰਜ ਸੌ ਰੁਪਏ ਇਕੱਠਾ ਕਰਕੇ ਲਾਈ ਦੇ।
ਵੀਡੀਓ ਹੈਗੀ ਤੇ ਵੀਡੀਓ ਹੈਗੀ ਨੀ, ਵੀਡੀਓ ਹੈਗੀ ਉਹ ਲੇਡੀਜ਼ ਦੀ ਵੀਡੀਓ ਹੈਗੀ ਦੋ ਹਜ਼ਾਰ ਰੁਪਏ ਵਾਲੀ, ਕੱਢ
ਆਹ।
ਅੱਛਾ, ਮਤਲਬ ਸਾਰਿਆਂ ਤੋਂ ਮੰਗਦੇ ਨੇ ਕਿ ਬਈ ਪੈਸਾ ਇਕੱਠਾ ਕਰਕੇ ਦਿਓ ਫੇਰ ਸਾਫ਼ ਕਰਾਂਗੇ, ਅਦਰਵਾਈਜ਼ ਨਹੀਂ ਕਰਦੇ ਸਾਫ਼ ਅਸੀਂ।
ਕੱਢ।
ਅੱਛਾ, ਇਹ ਪੂਰਾ ਤੇ ਆ ਤੁਸੀਂ ਪੂਰਾ ਇੱਕ ਵਾਰੀ ਜ਼ਰੂਰ ਤਸਵੀਰ ਜ਼ਰੂਰ ਦੇਖੋ, ਆ ਇਲਾਕਾ ਹੈ ਪੂਰਾ। ਇਹ ਜਿੰਨੀ ਵੀ ਤੁਸੀਂ ਸੜਕਾਂ ਦੇਖੋਗੇ ਇੱਥੇ ਦੀਆਂ, ਤਾਂ ਸਾਰੇ ਇਲਾਕੇ ਦੇ ਵਿੱਚ ਜਿਹੜਾ ਹੈ ਪਾਣੀ ਭਰਿਆ ਹੋਇਆ ਹੈ। ਅੱਛਾ, ਤੁਹਾਡੇ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਪ੍ਰਸ਼ਾਸਨ ਕਹਿੰਦਾ ਹੈ ਕਿ ਬਈ ਸਾਨੂੰ ਮੌਕਾ ਦਿਓ, ਅਸੀਂ ਕੰਮ ਜ਼ਰੂਰ ਕਰਾਂਗੇ। ਚਾਰ ਪੰਜ ਦਿਨ ਦਾ ਤੁਸੀਂ ਸਮਾਂ ਵੀ ਦਿੱਤਾ ਸੀ, ਪ੍ਰਸ਼ਾਸਨ ਆਇਆ ਜਾਂ ਨਹੀਂ ਆਇਆ?
ਆਂਦੇ ਕੋਈ ਵੀ ਨਹੀਂ ਆਂਦਾ ਹੈਗਾ। ਜੇ ਕੋਈ ਆਂਦਾ ਤਾਂ ਸੁਣਦਾ ਹੀ ਨਹੀਂ ਕਿਸੇ ਦੀ ਗੱਲ ਨੂੰ।
ਅੱਛਾ,
ਸਾਡੇ ਬੱਚੇ ਖੁਦ ਬਿਮਾਰ ਪਏ ਆ। ਜੇ ਆਪ ਚਮਨ ਦੀ ਚੱਕੀ ਦੇ ਕੋਲ ਚੱਲ ਕੇ ਦੇਖੋ, ਤੁਹਾਨੂੰ ਹਾਲ ਦਿਖਾ ਲਈਏ, ਫਿਰ ਤੁਸੀਂ ਆਪੇ ਭਾਜੀ ਸਮਝੋਗੇ।
ਹੂੰ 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 ਬਿਲਕੁਲ।
ਠੀਕ ਹੈ ਨਾ? ਬਹੁਤ ਜ਼ਿਆਦਾ ਦੁਖੀ ਆ। ਛੇ ਮਹੀਨੇ ਦਾ ਬੱਚਾ ਪੋਤਾ ਮੇਰਾ ਉਹ ਬਿਮਾਰ ਪਿਆ, ਪੋਤੀ ਮੇਰੀ ਬਿਮਾਰ ਪਈ ਆ, ਕੋਈ ਕਿਸੇ ਨੂੰ ਨਹੀਂ ਪੁੱਛਦਾ ਹੈਗਾ।
ਅੱਛਾ,
ਹਾਂਜੀ।
ਬਿਲਕੁਲ। ਇਹ ਪੂਰਾ ਮਹੱਲਾ ਜਿਹੜਾ ਹੈਗਾ ਉਹ ਇਕੱਠਾ ਹੋਇਆ ਹੈ, ਜਿਸ ਜਗ੍ਹਾ ਦੇ ਉੱਤੇ ਆ ਪ੍ਰੋਪਰ ਤਰੀਕੇ ਦੇ ਨਾਲ ਪਾਣੀ ਭਰਿਆ ਹੈ। ਇਹ ਤੁਸੀਂ ਤਸਵੀਰ ਜ਼ਰੂਰ ਦੇਖੋ, ਆ ਜਿੱਥੇ ਪਾਣੀ ਦੇ ਨਾਲ ਪੂਰਾ ਜਿਹੜਾ ਹੈਗਾ ਉਹ ਇਹ ਇਲਾਕਾ ਭਰਿਆ ਹੋਇਆ, ਜਿਸ ਦੀ ਤਸਵੀਰ ਤੁਹਾਨੂੰ ਜਿਹੜੀ ਹੈ ਉਹ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਲੋਕ ਕਾਫੀ ਪਰੇਸ਼ਾਨ ਨੇ, ਪਰ ਨਾ ਤਾਂ ਪ੍ਰਸ਼ਾਸਨ ਕਿਸੇ ਵੀ ਤਰੀਕੇ ਦੀ ਗੱਲਬਾਤ ਸੁਣ ਰਿਹਾ ਹੈ ਤੇ ਨਾ ਹੀ ਇਸ ਜਗ੍ਹਾ ਦੇ ਉੱਤੇ ਮਿਊਨਿਸਪਲ ਕਾਰਪੋਰੇਸ਼ਨ। ਜੇਕਰ ਇਹਨਾਂ ਵੱਲੋਂ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਉਹ ਇਸ ਜਗ੍ਹਾ ਦੇ ਉੱਤੇ ਆ ਕੇ ਕਹਿੰਦੇ ਨੇ ਕਿ ਬਈ ਸਾਨੂੰ ਪੈਸੇ ਦਿਓ ਫਿਰ ਅਸੀਂ ਕੰਮ ਕਰਾਂਗੇ, ਨਹੀਂ ਤਾਂ ਅਸੀਂ ਕਿਸੇ ਵੀ ਤਰੀਕੇ ਦੇ ਜਿਹੜਾ ਹੈ ਉਹ ਕੰਮ ਨਹੀਂ ਕਰਾਂਗੇ। ਤਾਂ ਇਹ ਤਸਵੀਰਾਂ ਤੁਹਾਨੂੰ ਗਾਂਧੀ ਕੈਂਪ ਦੀਆਂ ਦਿਖਾਈਆਂ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।